ਦੰਤ ਦਵਸਤੇ ਮੌਕੇ ਤੇ ਸ਼੍ਰੀ ਅਮਰਸਰ ਸਾਹਿਬ ਵਿਖੇ ਡਾਕਟਰ ਭੀਮrao ਅੰਬੇਦਕਰ ਸਾਹਿਬ ਜੀ ਦੀ ਮੂਰਤੀ ਨੂੰ ਨੁਕਸਾਨ ਪਹੁੰਚਾਇਆ ਗਿਆ ਇਸ ਸਬੰਧ ਤੇ ਵਿੱਚ ਪੰਜਾਬ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਬਕਾਇਦਾ ਐਫ ਆਈ ਆਰ ਦਰਜ ਹੋ ਚੁੱਕੀ ਆ ਇਹ ਘਟਨਾ ਅਤ ਨਿੰਦਨਯੋਗ ਆ ਪਰ ਅਸੀਂ ਪੂਰੀ ਤਰ੍ਹਾਂ ਨਿਖੇਦੀ ਕਰਦੇ ਆ ਇਸ ਘਟਨਾ ਦੀ ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਦਕਰ ਸਾਹਿਬ ਸਾਡੇ ਸਰਬਤਾਜ ਨੇ ਉਹਨਾਂ ਨੇ ਭਾਰਤ ਵਾਸਤੇ ਬਹੁਤ ਜਦੋਜਹਿਦ ਤੋਂ ਬਾਅਦ ਸੰਵਿਧਾਨ ਲਿਖਿਆ ਔਰ ਭਾਰਤ ਦੇ ਵਿੱਚ ਬਰਾਬਰਤਾ ਨਿਆਂ ਆਜ਼ਾਦੀ ਇਹਦਾ ਸੰਮੇਲ ਕਰਕੇ ਪਰ ਇੱਕ ਬਹੁਤ ਵਧੀਆ ਸੰਵਿਧਾਨ ਦਿੱਤਾ ਤੋ ਇਹੋ ਜੀਆਂ ਘਟਨਾਵਾਂ ਜਿਹੜੀਆਂ ਨੇ ਇਸ ਸਮਾਜ ਦੇ ਵਿੱਚ ਅਨਿਸ਼ਚਿਤ ਅਨਿਸ਼ਚਿਤਤਾ ਪਾਚਣ ਵਾਸਤੇ ਕੀਤੀਆਂ ਜਾਂਦੀਆਂ ਨੇ ਅਸੀਂ ਨਖੇਦੀ ਕਰਦੇ ਹਾਂ ਇਸ ਘਟਨਾ ਦੀ ਔਰ ਪੰਜਾਬ ਸਰਕਾਰ ਪੰਜਾਬ ਪੁਲਿਸ ਤਹ ਤੱਕ ਜਾ ਕੇ ਡੂੰਘਾਈ ਦੇ ਨਾਲ ਇਸ ਘਟਨਾ ਦੀ ਜਾਂਚ ਜਰੀਆ ਕਰਵਾਈ ਜਾ ਰਹੀ ਆ ਦੋਸ਼ੀਆਨ ਤੇ ਸਾਜ਼ਿਸ਼ਕਰਤਾ ਕਿਸੇ ਵੀ ਕੀਮਤ ਤੇ ਜੜੇ ਆ ਉਹ ਬਖਸ਼ੇ ਨਹੀਂ ਜਾਣਗੇ ਮੈਂ ਸਮੂੱਚੇ ਭਾਈਚਾਰੇ ਨੂੰ ਬੇਨਤੀ ਕਰਦਾ ਹਾਂ ਕਿ ਅਮਨ ਸ਼ਾਂਤੀ ਜਿਹੜੀ ਆ ਉਹ ਬਣਾ ਕੇ ਰੱਖੀ ਜਾਵੇ ਅਸੀਂ ਤੈਹ ਤੱਕ ਜਾ ਕੇ ਸਾਜ਼ਿਸ਼ ਕਰਤਾ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਾ ਸਖਤ ਤੋਂ ਸਖਤ ਸਜ਼ਾ ਜਿਹੜੀ ਆ ਉਹ ਦੇਵਾਂਗੇ ਜੈ ਭੀਮ ਜੈ ਭਾਰਤ ਪਾਰਵਾਹ ਨਾ ਕਰਿਆ ਭਾਈ ਪਾਰਵਾਹ ਨਾ ਕਰਾਉਂਦੀ ਆਈ ਬਾਈ ਜਾਰੇ ਵਾਅਦਾ ਕਰਾਂਗਾ ਔੜਨੇ ਲਈ ਪੰਜ ਪਰਾਂ ਜੇ ਲਈ ਤੈਨੂੰ ਕਿੰਨੇ ਕਿਹਾ ਉਹ ਤੇ ਤਰਨਾ ਨਹੀਂ ਨਾ ਨਹੀਂ ਆ ਕਿੰਨੇ ਲਾਈਟ ਆ